ਪੰਜਾਬ, ਚੰਡੀਗੜ੍ਹ ਦੇ ਵਿੱਚ ਆਮ ਨਾਲੋਂ 4 ਗੁਣਾ ਵੱਧ ਪ੍ਰਦੂਸ਼ਣ ਵੱਧ ਚੁੱਕਿਆ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਲੋਕਾਂ ਦਾ ਸਾਹ ਲੈਣਾ ਕਾਫੀ ਜ਼ਿਆਦਾ ਔਖਾ ਹੋ ਗਿਆ ਹੈ, ਲੋਕ ਘੁੱਟਿਆ ਘੁੱਟਿਆ ਮਹਿਸੂਸ ਕਰ ਰਹੇ ਨੇ। ਦਿੱਲੀ NCR ਦੇ ਵਿੱਚ ਤਾਂ ਪਹਿਲਾਂ ਹੀ ਕਈ ਥਾਵਾਂ ਤੇ AQI 500 ਤੋਂ ਪਾਰ ਪਹੁੰਚ ਚੁੱਕਿਆ ਤੇ ਹੁਣ ਬੀਤੇ ਕੁਝ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪ੍ਰਦੂਸ਼ਣ ਦਾ ਲੈਵਲ ਜ਼ਰੂਰ ਘੱਟ ਹੋਇਆ ਸੀ, ਲੇਕਿਨ ਹੁਣ ਦੀ ਜੇਕਰ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਪੰਜਾਬ ਤੇ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਆਮ ਨਾਲੋਂ 4 ਗੁਣਾ ਵੱਧ ਪ੍ਰਦੂਸ਼ਣ ਵੱਧ ਗਿਆ ਹੈ, ਜਿਸ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਪੰਜਾਬ ਦੇ ਹੁਣ ਵੀ ਕਈ ਜ਼ਿਲ੍ਹੇ ਨੇ, 5 ਜ਼ਿਲ੍ਹੇ ਨੇ, ਪ੍ਰਦੂਸ਼ਣ ਦਾ ਪੱਧਰ ਅਜੇ ਵੀ ਇੱਥੇ ਆਮ ਨਾਲੋਂ ਵੱਧ ਹੈ। ਪਰਾਲੀ ਸਾੜਨ ਦੇ ਮਾਮਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ। ਪਰਾਲੀ ਸਾੜਨ ਦੇ ਮਾਮਲੇ 10,000 ਤੋਂ ਪਾਰ ਪਹੁੰਚ ਚੁੱਕੇ ਨੇ ਪੰਜਾਬ ਦੇ ਵਿੱਚ। ਬਾਰ-ਬਾਰ ਸਖਤੀ ਦੇ ਬਾਵਜੂਦ ਇਹ ਪਰਾਲੀ ਸਾੜਨ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ, ਜਿਸ ਕਾਰਨ ਪੰਜਾਬ ਦੇ ਵਿੱਚ, ਪੰਜਾਬ ਦੀ ਆਬੋ ਹਵਾ ਦੇ ਵਿੱਚ ਜ਼ਹਿਰ ਘੁਲਦਾ ਜਾ ਰਿਹਾ ਹੈ, ਜਿਸ ਕਾਰਨ ਲੋਕ ਘੁੱਟਿਆ ਮਹਿਸੂਸ ਕਰ ਰਹੇ ਨੇ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਜਿਹੜਾ ਪ੍ਰਦੂਸ਼ਣ ਦੀ ਗੁਣਵੱਤਾ ਹੋਰ ਜ਼ਿਆਦਾ ਵੱਧ ਗਈ ਹੈ। ਦਿੱਲੀ NCR ਦੀ ਵੀ ਗੱਲ ਕੀਤੀ ਜਾਵੇ ਤਾਂ ਦਿੱਲੀ NCR ਦੇ ਵਿੱਚ ਰੈਪ 4 ਦੀਆਂ ਪਾਬੰਦੀਆਂ ਵੀ ਲਾਗੂ ਕਰ ਦਿੱਤੀਆਂ ਗਈਆਂ ਨੇ ਤੇ ਹੁਣ ਤਾਂ ਨਵਾਂ ਅਪਡੇਟ ਇਹ ਵੀ ਸਾਹਮਣੇ ਆਇਆ ਹੈ, ਦਿੱਲੀ NCR ਦੇ ਵਿੱਚ ਕਈ ਕੰਪਨੀਆਂ ਵਰਕ ਫਰੋਮ ਹੋਮ ਆਪਣੇ 50% ਸਟਾਫ ਨੂੰ ਵਰਕ ਫਰੋਮ ਹੋਮ ਪ੍ਰੋਵਾਈਡ ਕਰਵਾ ਰਹੇ ਨੇ। ਸੋ ਪੰਜਾਬ, ਚੰਡੀਗੜ੍ਹ ਦੇ ਵਿੱਚ ਆਮ ਨਾਲੋਂ 4 ਗੁਣਾ ਵੱਧ ਪ੍ਰਦੂਸ਼ਣ ਦੀ ਗੁਣਵੱਤਾ ਹੋਰ ਜ਼ਿਆਦਾ ਵੱਧ ਗਈ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਪੂਜਾ ਵਰਮਾ ਸਾਡੇ ਨਾਲ ਲਾਈਵ ਮੌਜੂਦ ਨੇ। ਚੰਡੀਗੜ੍ਹ ਦਾ ਹਾਲ ਦੇਖਾਂਗੇ। ਜੀ ਪੂਜਾ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਇਸ ਸਮੇਂ ਤੁਸੀਂ ਕਿੱਥੇ ਮੌਜੂਦ ਹੋ? ਚੰਡੀਗੜ੍ਹ ਦੀ ਹਵਾ ਦੇ ਵਿੱਚ ਵੀ ਹੁਣ ਆਮ ਨਾਲੋਂ ਪ੍ਰਦੂਸ਼ਣ 4 ਗੁਣਾ ਵੱਧ ਚੁੱਕਿਆ ਹੈ। ਕੀ ਕੁਝ ਮਾਮਲੇ ਦੀ ਜਾਣਕਾਰੀ ਹੈ? ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮਾਹੌਲ ਹੈ? ਪ੍ਰਦੂਸ਼ਣ ਦੀ ਗੁਣਵੱਤਾ AQI ਕਿੰਨਾ ਦਰਜ ਕੀਤਾ ਗਿਆ?
ਵਿਸ਼ਾਖਾ, ਸਵੇਰ ਦਾ ਸਮੇਂ ਹੈ, ਲਗਭਗ 10 ਵਜਣ ਵਾਲੇ ਨੇ ਤੇ ਇਸ ਵੇਲੇ ਕਿਉਂਕਿ ਮੋਹਾਲੀ ਦੇ ਵਿੱਚ ਆ, ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਤੇ ਅਸੀਂ ਜੇ ਟਰਾਈ ਸਿਟੀ ਦੇ ਮੌਸਮ ਦੀ ਗੱਲ ਕਰੀਏ ਤੇ ਲਗਭਗ ਉਹ ਸੇਮ ਰਹਿੰਦਾ ਹੈ। ਟਰਾਈ ਸਿਟੀ ਦੇ ਵਿੱਚ ਚੰਡੀਗੜ੍ਹ, ਪੰਚਕੂਲਾ ਅਤੇ ਮੋਹਾਲੀ ਤਿੰਨੋਂ ਜਿਹੜੀ ਹੈ ਉਹ ਸ਼ਹਿਰ ਆ ਜਾਂਦੇ ਨੇ। ਇਸ ਕਰਕੇ ਇੱਥੇ ਏਅਰ ਕੁਆਲਿਟੀ ਇੰਡੈਕਸ ਤੇ ਪੰਜਾਬ ਤੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ 4 ਗੁਣਾ ਜ਼ਿਆਦਾ ਸਮੋਕ ਜਿਹੜਾ ਹੈ ਉਹ ਮਹਿਸੂਸ ਕੀਤਾ ਜਾ ਰਿਹਾ ਸੀ। ਪ੍ਰਦੂਸ਼ਣ ਥੋੜਾ ਘਟਿਆ ਹੈ, ਯਾਨੀ ਕਿ ਦੂਜੇ ਥਾਵਾਂ ਤੋਂ ਅਸੀਂ ਜੇ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਦੀ ਜਾਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤੇ ਇਸ ਇਲਾਕੇ ਦੇ ਵਿੱਚ ਥੋੜਾ ਬੈਟਰ ਕੁਆਲਿਟੀ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਹੈ, ਵੈਰੀ ਪੂਅਰ ਕੁਆਲਿਟੀ ਦੇ ਵਿੱਚ ਨਹੀਂ ਹੈ। ਲੇਕਿਨ ਖਾਸ ਕਰ ਪੰਜਾਬ ਦੀ ਗੱਲ ਕਰੀਏ, ਜਿੱਥੇ ਕਿ ਅੰਮ੍ਰਿਤਸਰ, ਨਵਾਂ ਸ਼ਹਿਰ, ਕਪੂਰਥਲਾ, ਬਠਿੰਡਾ, ਇਹ ਸਾਰੇ ਉਹ ਇਲਾਕੇ ਨੇ ਜਿੱਥੇ ਕਿ ਸਮੋਕ ਵੀ ਬਹੁਤ ਜ਼ਿਆਦਾ ਹੈ। ਇਸ ਤੋਂ ਇਲਾਵਾ ਸਵੇਰੇ ਧੁੰਦ ਵੀ ਹੋ ਜਾਂਦੀ ਹੈ, ਜਿਸ ਕਰਕੇ ਉੱਥੇ ਜਿਹੜੀ ਗੱਡੀਆਂ ਦੀ ਆਵਾਜਾਈ ਉਸ ਤੇ ਅਸਰ ਪੈਂਦਾ ਹੈ ਤੇ ਦੂਜੇ ਪਾਸੇ ਜਿਹੜਾ ਹੈ ਸਮੋਕ ਦੇ ਕਾਰਨ ਲੋਕਾਂ ਨੂੰ ਸਿਹਤ ਸੰਬੰਧੀ ਸਮੱਸਿਆ ਵੀ ਹੋ ਰਹੀ ਹੈ। ਦੂਜੇ ਪਾਸੇ ਅਸੀਂ ਹਰਿਆਣਾ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ ਤੇ ਦਿੱਲੀ ਦੇ ਵਿੱਚ ਵੀ 50% ਜਿਹੜੇ ਆ ਉਹ ਜਿਹੜੇ ਆਫਿਸਿਸ ਦੇ ਵਿੱਚ ਕੰਮ ਕਰਦੇ ਲੋਕ ਨੇ, ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਵਰਕ ਫਰੋਮ ਹੋਮ ਕਰ ਸਕਦੇ ਹੋ। ਇਹੀ ਆਦੇਸ਼ ਜਿਹੜੇ ਆ ਉਹ ਹਰਿਆਣਾ ਦੇ ਵਿੱਚ, ਗੁਰੂਗ੍ਰਾਮ ਦੇ ਵਿੱਚ ਲਾਗੂ ਕੀਤੇ ਗਏ ਨੇ, ਲੇਕਿਨ ਪੰਜਾਬ ਨੇ ਹਾਲੇ ਇਸ ਤੇ ਕੋਈ ਫੈਸਲਾ ਨਹੀਂ ਲਿਆ ਹੈ। ਆਨਲਾਈਨ ਕਲਾਸਿਸ ਹਰਿਆਣਾ ਦੇ ਵਿੱਚ ਚੱਲ ਰਹੀਆਂ ਹੈ। ਲਗਭਗ 10 ਸਕੂਲ ਅਜਿਹੇ ਨੇ ਜਿੱਥੇ ਕਿ ਆਨਲਾਈਨ ਕਲਾਸਿਸ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਰੋਜ਼ਾਨਾ ਦੀ ਤਰ੍ਹਾਂ ਜਿਹੜੀ ਸਿਚੁਏਸ਼ਨ ਜ਼ਿਲ੍ਹਿਆਂ ਦੀ ਰਹਿੰਦੀ, ਉਸ ਮੁਤਾਬਿਕ ਉੱਥੇ ਦੇ ਜਿਹੜੇ ਡੀਸੀ ਨੇ ਉਹ ਫੈਸਲਾ ਲੈ ਰਹੇ ਨੇ, ਕਿਉਂਕਿ ਸਰਕਾਰ ਨੇ ਜਿਹੜਾ ਹੈ ਡਿਸੀਜਨ ਦੇਣ ਦੇ ਲਈ ਆਦੇਸ਼ ਜਿਹੜੇ ਉਹ ਜਾਰੀ ਕੀਤੇ ਸੀਗੇ। ਇਸ ਤੋਂ ਇਲਾਵਾ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕੀਤੀ ਜਾਵੇ, ਬੀਤੇ ਦਿਨ ਜਾਂ ਅੱਜ ਦੀ ਸਭ ਤੋਂ ਖਰਾਬ ਹਰਿਆਣਾ ਦੇ ਵਿੱਚ ਹੈ। 500 ਤੋਂ ਉੱਤੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਦੇਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਬਹਾਦਰਗੜ੍ਹ ਦੀ ਗੱਲ ਕਰੀਏ, ਸਿਰਸਾ ਦੀ ਗੱਲ ਕਰੀਏ, ਕੈਥਲ, ਕਰਨਾਲ, ਇੱਥੇ ਤੱਕ ਕਿ ਅੰਬਾਲਾ, ਉੱਥੇ ਵੀ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਖਰਾਬ ਹੈ। ਹਾਲਾਂਕਿ ਪਰਾਲੀ ਦੇ ਕੇਸਿਸ ਦੀ ਗੱਲ ਜੇਕਰ ਕੱਲ ਦੀ ਕੀਤੀ ਜਾਵੇ, ਬੀਤੇ ਦਿਨ ਦੀ, ਤੇ ਲਗਭਗ ਹਰਿਆਣਾ ਦੇ ਵਿੱਚ ਜਿਹੜਾ ਇੱਕ ਡੇਟਾ ਹਰਿਆਣਾ ਪੋਲਿਊਸ਼ਨ ਕੰਟਰੋਲ ਵੱਲੋਂ ਦਿੱਤਾ ਜਾਂਦਾ ਹੈ, ਉਸ ਦੇ ਮੁਤਾਬਿਕ 15 ਨਵੰਬਰ ਤੋਂ ਲੈ ਕੇ 20 ਨਵੰਬਰ ਤੱਕ ਜਿਹੜਾ ਏਅਰ ਕੁਆਲਿਟੀ ਇੰਡੈਕਸ, ਮਾਫ ਕਰਿਓ, ਜਿਹੜੇ ਪਰਾਲੀ ਜਲਾਉਣ ਦੇ ਕੇਸਿਸ ਹੈ ਉਹ 1186 ਕੇਸਿਸ ਉਹਨਾਂ ਵੱਲੋਂ ਦੱਸੇ ਗਏ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤੇ 10,000 ਤੋਂ ਉੱਤੇ ਜਿਹੜੇ ਆ ਉਹ ਪਰਾਲੀ ਦੇ ਕੇਸਿਸ ਸਾਹਮਣੇ ਆ ਚੁੱਕੇ ਨੇ। ਸਰਕਾਰੀ ਅੰਕੜਾ ਹੈ ਜਿਹੜਾ ਕਿ ਸਰਕਾਰ ਵੱਲੋਂ ਦਿੱਤਾ ਗਿਆ ਹੈ। ਇਹ ਪਰਾਲੀ ਦੀ ਗੱਲ ਹੋ ਗਈ, ਲੇਕਿਨ ਇਸ ਤੋਂ ਇਲਾਵਾ ਜਿਹੜੇ ਫੈਕਟਰਸ ਹੈ, ਜਿਹੜੇ ਬਾਰ-ਬਾਰ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਸਿਰਫ ਇਹੀ ਫੈਕਟਰ ਨਹੀਂ ਕਿ ਪਰਾਲੀ ਜਲਾਈ ਜਾ ਰਹੀ ਹੈ ਇਸ ਕਰਕੇ ਪੋਲਿਊਸ਼ਨ ਹੈ, ਬਹੁਤ ਸਾਰੇ ਫੈਕਟਰ ਹੈ। ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕੂੜਾ ਜਲਾਇਆ ਜਾ ਰਿਹਾ ਹੈ, ਗੱਡੀਆਂ ਜਿਹੜਾ ਧੂੰਆਂ ਹੈ ਉਸ ਕਰਕੇ ਵੀ ਪੋਲਿਊਸ਼ਨ ਹੁੰਦਾ ਹੈ। ਦੂਜੇ ਪਾਸੇ ਹੁਣ ਪੋਲਿਊਸ਼ਨ ਦੇ ਨਾਲ ਨਾਲ ਜੇ ਅਸੀਂ ਤਾਪਮਾਨ ਦੀ ਗੱਲ ਕਰੀਏ ਤੇ ਹਰਿਆਣਾ ਦੇ ਤਾਪਮਾਨ ਦੇ ਵਿੱਚ 10 ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ ਵੀ 5 ਤੋਂ 6 ਡਿਗਰੀ ਸੈਲਸੀਅਸ ਮੌਸਮ ਜਿਹੜਾ ਹੈ ਉਹ ਤਾਪਮਾਨ ਜਿਹੜਾ ਉਹ ਡਿੱਗਿਆ ਹੈ, ਯਾਨੀ ਕਿ ਘੱਟ ਹੋਇਆ ਹੈ, ਜਿਸ ਕਰਕੇ ਲੋਕਾਂ ਨੂੰ ਠੰਡ ਮਹਿਸੂਸ ਹੋ ਰਹੀ ਹੈ। ਦੁਪਹਿਰ ਦੇ ਤਾਪਮਾਨ ਦੇ ਵਿੱਚ ਤੁਸੀਂ ਦੇਖੋਗੇ ਤੇ ਹਰ ਪਾਸੇ ਧੁੱਪ ਖਿੜਦੀ ਵੀ ਨਜ਼ਰ ਆਏਗੀ, ਲੇਕਿਨ ਉਹ ਉੱਥੇ ਜਿੱਥੇ ਕਿ ਆਸਮਾਨ ਕਲੀਅਰ ਹੈ। ਕੁਝ ਅਜਿਹੇ ਇਲਾਕੇ ਨੇ ਪੰਜਾਬ, ਹਰਿਆਣਾ, ਦਿੱਲੀ ਐਨਸੀਆਰ ਦੇ, ਕਿਉਂਕਿ ਗ੍ਰੇ ਫੋਰ ਲਾਗੂ ਵੀ ਹੈ ਦਿੱਲੀ ਅਤੇ ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਵਿੱਚ, ਉੱਥੇ ਤੁਹਾਨੂੰ ਆਸਮਾਨ ਕਲੀਅਰ ਨਹੀਂ ਨਜ਼ਰ ਆਏਗਾ। ਪੂਰਾ ਦਿਨ ਜਿਹੜਾ ਹੈ ਉਹ ਧੁੰਦ, ਸਮੋਕ ਦੇ ਨਾਲ ਭਰਿਆ ਰਹਿੰਦਾ ਹੈ, ਜਿਸ ਦੇ ਨਾਲ ਕਾਰਨ ਲੋਕਾਂ ਨੂੰ ਬਰੀਥ ਕਰਨ ਦੇ ਵਿੱਚ, ਸਾਹ ਲੈਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਲੋਕ ਮਾਸਕ ਦਾ ਇਸਤੇਮਾਲ ਕਰ ਰਹੇ। ਤੁਸੀਂ ਦੇਖੋ, ਅਲੱਗ-ਅਲੱਗ ਤਰੀਕੇ ਨਾਲ ਜਾਗਰੂਕ ਵੀ ਕੀਤਾ ਜਾ ਰਿਹਾ ਲੋਕਾਂ ਨੂੰ ਕਿ ਆਪਣੇ ਘਰ ਦੇ ਵਿੱਚ ਜਿਹੜੇ ਹੈ ਉਹ ਏਅਰ ਪਿਊਰੀਫਾਇਰ ਕਈ ਲੋਕਾਂ ਨੇ ਆਪਣੇ ਘਰ ਦੇ ਵਿੱਚ ਲਾਏ ਹਨ। ਦੂਜੇ ਪਾਸੇ ਜਿਹੜੇ ਆਕਸੀਜਨ ਦੇਣ ਵਾਲੇ ਪਲਾਂਟ ਹੈ ਉਹ ਘਰ ਦੇ ਵਿੱਚ ਲਾਏ ਹੋਏ ਨੇ, ਤਾਂ ਜੋ ਕਿਸੇ ਤਰੀਕੇ ਦੀ ਹੋਰ ਕੋਈ ਬਿਮਾਰੀ ਨਾ ਹੋਵੇ। ਬੱਚਿਆਂ ਨੂੰ, ਖਾਸ ਕਰ ਪ੍ਰੈਗਨੈਂਟ ਔਰਤਾਂ, ਬਜ਼ੁਰਗ, ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਇਸ ਮੌਸਮ ਦੇ ਵਿੱਚ ਜਿਹੜਾ ਉਹ ਬਾਹਰ ਨਹੀਂ ਨਿਕਲਣਾ ਹੈ ਜੇਕਰ ਜ਼ਰੂਰੀ ਨਾ ਹੋਵੇ ਤਾਂ। ਬਹੁਤ ਜ਼ਿਆਦਾ ਖਤਰਨਾਕ ਜਿਹੜਾ ਇਹ ਮੌਸਮ ਹੁੰਦਾ ਜਾ ਰਿਹਾ ਹੈ। ਡਰਾਈ ਸਪੈਲ ਇੰਨਾ ਜ਼ਿਆਦਾ ਹੈ ਕਿ ਮੀਂਹ ਹੀ ਨਹੀਂ ਪੈ ਰਿਹਾ ਹੈ। ਤੁਸੀਂ ਜੇਕਰ ਮੀਂਹ ਪਏਗਾ ਤਾਂ ਹੀ ਡਸਟ ਪਾਰਟੀਕਲਸ ਥੱਲੇ ਆਣਗੇ ਤੇ ਮੌਸਮ ਦੇ ਵਿੱਚ ਤਬਦੀਲੀ ਹੋਏਗੀ, ਏਅਰ ਕੁਆਲਿਟੀ ਇੰਡੈਕਸ ਵੀ ਬੈਟਰ ਹੋਏਗਾ, ਲੇਕਿਨ ਅਜਿਹਾ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ। ਫਿਲਹਾਲ ਜਿਹੜਾ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ, ਉਸ ਦੇ ਮੁਤਾਬਿਕ 23 ਨਵੰਬਰ ਤੱਕ ਮੌਸਮ ਦੇ ਵਿੱਚ ਕੁਝ ਇੱਕ ਥਾਵਾਂ ਤੇ ਤਬਦੀਲੀ ਹੋ ਸਕਦੀ ਹੈ, ਕਿਉਂਕਿ ਪਹਾੜੀ ਖੇਤਰਾਂ ਦੀ ਗੱਲ ਕਰੀਏ ਤੇ ਉੱਥੇ ਬਰਫ਼ਬਾਰੀ ਹੋ ਰਹੀ ਹੈ, ਲੇਕਿਨ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਰਿਹਾ। ਲੇਕਿਨ ਫਿਰ ਵੀ ਜਿਹੜੀ ਭਵਿੱਖਬਾਣੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਹੈ ਅੱਛੀ ਬਰਫ਼ ਪਏਗੀ, ਜਿਸ ਦੇ ਕਰਕੇ ਜਿਹੜੇ ਮੈਦਾਨੀ ਇਲਾਕੇ ਹੈ ਉੱਥੇ ਵੀ ਮੀਂਹ ਪਏਗਾ ਤੇ ਤਾਪਮਾਨ ਦੇ ਵਿੱਚ ਤਾਂ ਗਿਰਾਵਟ ਹੋਗੀ, ਲੇਕਿਨ ਇਸ ਦੇ ਨਾਲ ਜਿਹੜੇ ਏਅਰ ਪੋਲਿਊਸ਼ਨ ਦਾ ਇੱਕ ਜਿਹੜੀ ਕੁਆਲਿਟੀ ਖਰਾਬ ਹੋ ਰਹੀ ਹੈ, ਏਅਰ ਕੁਆਲਿਟੀ ਇੰਡੈਕਸ, ਉਹ ਬੈਟਰ ਜ਼ਰੂਰ ਹੋ ਸਕਦੀ ਹੈ। ਲੇਕਿਨ ਇਹ ਵੀ ਜਿਹੜੀ ਸੰਭਾਵਨਾਵਾਂ ਮੌਸਮ ਵਿਭਾਗ ਵੱਲੋਂ ਜਤਾਈ ਜਾ ਰਹੀ ਹੈ, ਕਿਉਂਕਿ ਨੇਚਰ ਹੈ ਵਿਸ਼ਾਖਾ, ਇਸ ਕਰਕੇ ਨੇਚਰ ਦੇ ਵਿੱਚ ਅਸੀਂ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਦੇਖਦੇ ਹਾਂ ਕਿ ਕਈ ਵਾਰੀ ਅਸੀਂ ਜੋ ਸੋਚਦੇ ਹਾਂ, ਜੋ ਬੋਲਦੇ ਹਾਂ, ਜਿਹੜੀ ਭਵਿੱਖਬਾਣੀ ਹੁੰਦੀ ਉਹ ਨਹੀਂ ਹੋ ਪਾਉਂਦਾ। ਗਲੋਬਲ ਵਾਰਮਿੰਗ ਦਾ ਅਸਰ ਅਸੀਂ ਜਿਹੜਾ ਹੈ ਉਹ ਹੁਣ ਦੇਖ ਰਹੇ ਹਾਂ, ਜਿਸ ਕਰਕੇ ਮੌਸਮ, ਏਅਰ ਕੁਆਲਿਟੀ ਇੰਡੈਕਸ, ਹਰ ਇੱਕ ਚੀਜ਼ ਤੇ ਫਰਕ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਕੀ ਜਿਹੜੀ ਸਥਿਤੀ ਪੰਜਾਬ ਦੇ ਵਿੱਚ ਬਣੀ ਹੈ, ਸਰਕਾਰ ਕੋਈ ਫੈਸਲਾ ਲੈਂਦੀ ਹੈ ਪੋਲਿਊਸ਼ਨ ਤੋਂ ਸੰਬੰਧਿਤ, ਇਹ ਦੇਖਣ ਵਾਲੀ ਗੱਲ ਹੋਏਗੀ। ਸੁਪਰੀਮ ਕੋਰਟ ਤੱਕ ਬੜਾ ਸਖਤ ਹੈ ਇਸ ਪੋਲਿਊਸ਼ਨ ਨੂੰ ਲੈ ਕੇ, ਕਿਉਂਕਿ ਦਿੱਲੀ ਦੇ ਵਿੱਚ ਜਾਂ ਦਿੱਲੀ NCR ਦੇ ਇਲਾਕਿਆਂ ਦੇ ਵਿੱਚ, ਹਰਿਆਣਾ ਦੇ 14 ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਸਾਹ ਲੈਣਾ ਔਖਾ ਹੈ। ਬਹੁਤ ਜ਼ਿਆਦਾ ਕਹੀਏ ਕਿ ਦਿੱਕਤਾਂ ਉੱਥੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਮਹਿਸੂਸ ਕੀਤੀ ਜਾ ਰਹੀ ਹੈ। ਤੇ ਇਹ ਫਿਲਹਾਲ ਏਅਰ ਕੁਆਲਿਟੀ ਇੰਡੈਕਸ ਹਰਿਆਣਾ ਦਾ ਬਹੁਤ ਖਰਾਬ ਹੈ, ਪੰਜਾਬ ਤੇ ਚੰਡੀਗੜ੍ਹ ਦਾ 4 ਗੁਣਾ ਜ਼ਿਆਦਾ ਏਅਰ ਕੁਆਲਿਟੀ ਇੰਡੈਕਸ ਹੋ ਗਿਆ ਹੈ। ਵੈਰੀ ਪੂਅਰ ਕੁਆਲਿਟੀ ਨਹੀਂ ਹੈ, ਲੇਕਿਨ ਫਿਰ ਵੀ ਪੂਅਰ ਕੁਆਲਿਟੀ ਦੇ ਵਿੱਚ ਜ਼ਰੂਰ ਨਜ਼ਰ ਆ ਰਿਹਾ। ਜੇਕਰ ਤੁਸੀਂ ਹੁਣ ਵੀ ਪੰਜਾਬ ਦੇ, ਹਰਿਆਣਾ ਦੇ ਕੁਝ ਏਰੀਆਜ਼ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਨਜ਼ਰ ਆਏਗਾ ਕਿ ਸਮੋਕ ਅਤੇ ਪ੍ਰਦੂਸ਼ਣ ਦੋਨੋਂ ਮਿਕਸ ਹੋ ਕੇ ਧੂਆਂ ਉਸ ਦਾ ਬਣ ਜਾਂਦਾ ਹੈ, ਜਿਹੜਾ ਕਿ ਜਦ ਤੁਸੀਂ ਉਸ ਨੂੰ ਇਨਹੇਲ ਕਰਦੇ ਹੋ ਤੇ ਤੁਹਾਨੂੰ ਗਲੇ ਦੇ ਵਿੱਚ ਜਲਨ ਮਹਿਸੂਸ ਹੁੰਦੀ ਹੈ, ਅੱਖਾਂ ਦੇ ਵਿੱਚ ਵੀ ਇਹ ਜਿਹੜਾ ਪੋਲਿਊਸ਼ਨ ਮਹਿਸੂਸ ਹੁੰਦਾ ਹੈ, ਜਿਸ ਕਰਕੇ ਤੁਸੀਂ ਦੇਖੋਗੇ ਕਿ OPDs ਦੇ ਵਿੱਚ ਵੀ ਰਸ਼ ਬਹੁਤ ਜ਼ਿਆਦਾ ਹੋ ਰਿਹਾ ਹੈ। ਇਹ ਸਾਰੀ ਚੀਜ਼ਾਂ ਇੰਟਰਕਨੈਕਟਡ ਨੇ ਵਿਸ਼ਾਖਾ, ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਹੈ, ਪ੍ਰਦੂਸ਼ਣ ਘੱਟ ਨਹੀਂ ਹੋ ਰਿਹਾ, ਇਸ ਤੋਂ ਇਲਾਵਾ ਡਰਾਈ ਸਪੈਲ ਖਤਮ ਨਹੀਂ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਬਿਮਾਰੀਆਂ ਦਾ ਘਰ ਜ਼ਰੂਰ ਬਣ ਜਾਂਦਾ ਹੈ। ਤੇ ਡਾਕਟਰਸ ਇਸ ਵੇਲੇ ਇਹੀ ਕਹਿ ਰਹੇ ਕਿ ਖਾਸ ਖਿਆਲ ਰੱਖਿਆ ਜਾਵੇ, ਆਪਣੀ ਡਾਈਟ ਦੇ ਵਿੱਚ ਵੀ ਏਅਰ ਪਿਉਰੀਫਾਇਰ ਦਾ ਇਸਤੇਮਾਲ ਕੀਤਾ ਜਾਵੇ, ਜ਼ਿਆਦਾ ਆਕਸੀਜਨ ਵਾਲੇ ਦਰਖਤਾਂ ਦੇ ਕੋਲ ਹੀ ਜਿਹੜਾ ਹੈ ਉਹ ਰਿਹਾ ਜਾਵੇ ਅਤੇ ਜਿੱਥੇ ਜ਼ਿਆਦਾ ਪੋਲਿਊਸ਼ਨ ਹੈ ਉੱਥੇ ਲੋਕ ਆਰਟੀਫੀਸ਼ੀਅਲ ਰੇਨ ਜਾਂ ਪਾਣੀ ਵੀ ਜਿਹੜਾ ਉਹ ਬਰਸਾ ਰਹੇ ਨੇ।
ਜੀ ਠੀਕ ਹੈ,
ਜੀ।
ਠੀਕ ਹੈ ਪੂਜਾ, ਬਹੁਤ ਬਹੁਤ ਸ਼ੁਕਰੀਆ ਹੁਣ ਤੱਕ ਦੀ ਜਾਣਕਾਰੀ ਦੇਣ ਦੇ ਲਈ।